ਹਾਂਜੀ।
ਅੱਜ ਅ, ਪ- ਪਾਸਟਰ ਬਜਿੰਦਰ ਵਾਲਾ ਕੇਸ ਲੱਗਿਆ ਹੋਇਆ ਸੀ, ਤੁਸੀਂ ਪੀੜਤ ਕੁੜੀ ਦੇ ਵਕੀਲ ਹੈਗੇ ਹੋ।
ਹਾਂਜੀ ਹਾਂਜੀ।
ਕੀ ਹੋਈ ਜੀ ਅੱਜ ਕੋਰਟ 'ਚ ਕਾਰਵਾਈ?
ਅੱਜ ਜੀ ਉਹਨਾਂ ਨੇ ਐਗਜ਼ੰਪਸ਼ਨ ਲਗਾਈ ਸੀਗੀ ਜੀ ਪਰਸਨਲ ਡਿਫਿਕਲਟੀ ਦੀ।
ਅੱਛਾ, ਪੇਸ਼ ਨਹੀਂ ਹੋਏ ਬਜਿੰਦਰ ਹੁਣੀ?
ਅਸੀਂ ਨੇ ਨਹੀਂ ਜੀ, ਅਸੀਂ ਨੇ ਅਪੋਜ਼ ਕੀਤਾ ਹੈ ਤੇ ਇੱਕ ਹੋਰ ਕੰਪਲੇਨੈਂਟ ਆਈ ਹੋਈ ਸੀਗੀ ਕਪੂਰਥਲਾ, ਜਿਨ੍ਹਾਂ ਨੇ ਕਪੂਰਥਲੇ ਉਹਦੀ ਐਫ ਆਈ ਆਰ ਕਰਵਾਈ ਹੈ।
ਠੀਕ ਹੈ ਜੀ।
ਹਾਂ, ਉਹ ਵੀ ਆਏ ਸੀਗੇ, ਉਹਨਾਂ ਨੇ ਆਪਣੀ ਆਪ ਬੀਤੀ ਸੁਣਾਈ ਜੱਜ ਸਾਹਿਬ ਨੂੰ। ਜੱਜ ਸਾਹਿਬ ਸੀਗੇ ਆਪਣੇ ਕਿਰੰਤ ਕੁਮਾਰ ਜੀ, ਉਹ ਛੁੱਟੀ ਪਰ ਸੀਗੇ।
ਅੱਛਾ ਜੀ।
ਤਾਂ ਹਾਂਜੀ, ਡਿਊਟੀ ਪਰ ਸੀਗੇ ਹਰਸਿਮਰਨਜੀਤ ਸਿੰਘ ਏਡੀਜੇ ਜੱਜ ਸਾਹਿਬ।
ਜੀ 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 ਜੀ।
ਉਹਨਾਂ ਦੀ ਕੋਰਟ ਦੇ ਵਿੱਚ ਇਹ ਪ੍ਰੋਸੀਡਿੰਗ ਚੱਲੀ ਹੈ ਜੀ ਅੱਜ।
ਤੇ ਆਪਣਾ ਇਹਨਾਂ ਨੇ ਕੀ ਇਹਨਾਂ ਨੇ ਕੀ ਤਰਕ ਕੀ ਦਿੱਤਾ ਨਾ ਪੇਸ਼ ਹੋਣ ਦਾ ਬਜਿੰਦਰ ਉਹਨਾਂ ਨੇ?
ਤੇ ਪਰਸਨਲ ਡਿਫਿਕਲਟੀ ਜੀ।
ਅੱਛਾ, ਪਰਸਨਲ ਡਿਫਿਕਲਟੀ ਦੀ ਗੱਲ ਕੀਤੀ ਸੀਗੀ।
ਹਾਂ, ਇਹਨਾਂ ਨੇ ਐਗਜ਼ੰਪਸ਼ਨ ਐਪਲੀਕੇਸ਼ਨ ਮੂਵ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਇਹ ਇੱਕ ਆਪਣਾ ਜੋ ਹੈ ਡਰਾਫਟ ਕੀਤਾ ਹੈ ਕਿ ਵੀ ਸਾਨੂੰ ਕੋਈ ਪਰਸਨਲ ਡਿਫਿਕਲਟੀ ਹੈ, ਇਸ ਕਰਕੇ ਅਸੀਂ ਆ ਨਹੀਂ ਸਕਦੇ। ਤਾਂ ਜੱਜ ਸਾਹਿਬ ਨੇ ਸਵੇਰੇ ਜਦੋਂ ਇਹ ਪੜ੍ਹਿਆ ਤਾਂ ਜੱਜ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਜਾਂ ਤਾਂ ਸਾਢੇ ਚਾਰ ਵਜੇ ਤੱਕ ਪੇਸ਼ ਕਰ ਦਿਓ ਜਾਂ ਮੈਂ ਉਹਨਾਂ ਨੂੰ ਜੋ ਹੈ ਉਹਨਾਂ ਦੀ ਮੈਂ ਬੇਲ ਕੈਂਸਲ ਕਰ ਰਿਹਾ, ਠੀਕ ਹੈ।
ਅੱਛਾ, ਠੀਕ ਹੈ,
ਤਾਂ ਆਫਟਰ ਲੰਚ ਦੋ ਵਜੇ ਇਹਨਾਂ ਨੇ ਆ ਕੇ ਫਿਰ ਇਹ ਕਿਹਾ ਕਿ ਵੀ ਉਹਦੀ ਤਬੀਅਤ ਖਰਾਬ ਹੈ, ਠੀਕ ਹੈ।
ਠੀਕ ਹੈ। ਅੱਛ ਅੱਛਾ
ਬਟ ਉਸ ਟਾਈਮ ਉਹ YouTube ਪਰ ਲਾਈਵ ਚੱਲ ਰਿਹਾ ਸੀਗਾ।
ਅੱਛਾ, ਬਜਿੰਦਰ ਉਸ ਟਾਈਮ YouTube live ਸੀ ਤੇ ਕੋਰਟ ਨੂੰ ਕਹਿ ਰਿਹਾ ਕਿ ਅਸੀਂ ਪਰਸਨਲ ਡਿਫਿਕਲਟੀ ਦੇ ਚਲਦੇ ਆ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਅੱਛਾ
ਤਾਂ ਇਸ ਕਰਕੇ ਫਿਰ ਜੱਜ ਨੇ ਵੀ ਉਸ ਚੀਜ਼ ਦਾ ਕੋਗਨੀਜੈਂਸ ਲਿਆ, ਇਹਦੇ ਨਾਨ ਬੇਲੇਬਲ ਨਾਨ ਬੇਲੇਬਲ warrant ਕੱਢੇ ਆ ਜੀ ਬਲਜਿੰਦਰ, ਪਾਸਟਰ ਬਲਜਿੰਦਰ ਦੇ।
ਅੱਛਾ ਜੀ।
ਹਾਂਜੀ, ਅੱਜ ਦੀ ਪ੍ਰੋਸੀਡਿੰਗ ਇਹ ਰਹੀ ਹੈ ਜੀ।
ਅੱਛਾ ਜੀ। ਅ, ਕਿੰਨੀ ਤਰੀਕ ਹੈ ਜੀ ਹੁਣ ਨੈਕਸਟ ਪੇਸ਼ੀ ਕਦੋਂ ਹੋਏਗੀ ਇਹਦੀ ਨੈਕਸਟ?
ਅਠਾਰਾਂ ਅਠਾਰਾਂ ਤਿੰਨ।
ਅਠਾਰਾਂ ਮਾਰਚ ਦੀ ਹੈ। ਠੀਕ ਠੀਕ ਹੈ, ਅ, ਠੀਕ ਹੈ ਵਰਮਾ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ ਹਾਂਜੀ, ਠੀਕ ਹੈ ਜੀ।
ਜੀ, ਸ਼ੁਕਰੀਆ। ਸੋ ਇਹ ਅੱਜ ਜਿਹੜਾ ਤੁਸੀਂ ਡੀਜੀਪੀ ਪੰਜਾਬ ਕੋਲ ਜਾ ਕੇ ਆਏ ਹੋ ਦੁਬਾਰਾ, ਕੀ ਮੰਗ ਕਰਕੇ ਆਏ ਹੋ?
ਹਾਂਜੀ ਸਰ, ਮੈਂ ਜਾ ਸਰ, ਮੇਰੀ ਆਹੀ ਮੰਗ ਹੈ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਸਰ ਮੈਨੂੰ ਮੇਰੀ ਫੈਮਿਲੀ ਨੂੰ ਜਾਨ ਦਾ ਖਤਰਾ ਆ।
ਹੂੰ
ਕਿਉਂਕਿ ਸਰ ਤੁਸੀਂ ਵੀ ਨਿਊਜ਼ ਤੇ ਦੇਖਦੇ ਹੋਣੇ ਕਿ ਐਂਡ ਜੋ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਸੀ ਕਿ ਜੋ ਉਹਨਾਂ ਨੇ ਕਹੀਆਂ ਸੀ ਕਿ ਅਸੀਂ ਤੁਹਾਨੂੰ ਬਦਨਾਮ ਕਰਾਂਗੇ, ਤੁਹਾਡੇ ਤੇ ਗਲਤ ਗਲਤ ਐਲੀਗੇਸ਼ਨ ਲਾਵਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ ਤੁਹਾਡੇ ਖਿਲਾਫ ਜਾਂ ਤੁਹਾਨੂੰ ਜੋ ਵੀ ਮਾਰਨ ਦਾ ਵੀ, ਸਰ ਇਹਨਾਂ ਨੇ ਸੇਮ ਉਹੀ ਚੀਜ਼ਾਂ ਕੀਤੀਆਂ। ਐਂਡ ਸਰ ਹੁਣ ਆ ਹੈਗਾ ਆ, ਮੈਂ ਸਰ ਨੂੰ ਵੀ ਆਹੀ ਕਿਹਾ ਕਿ ਸਰ ਮੈਂ ਆਪਣੀ ਬੱਚੀ ਨੂੰ ਲੈ ਕੇ ਸਰ ਰਾਤ ਦੀ ਇੱਧਰ ਉੱਧਰ ਹੋਈ ਪਈ ਹਾਂ ਕਿ ਸਾਨੂੰ ਆਹ ਨਹੀਂ ਪਤਾ ਹੈਗਾ ਕਿ ਘਰ ਰਹਿਣ ਦਾ ਸਾਡੇ ਲਈ ਸੇਫ ਵੀ ਹੈਗਾ ਜਾਂ ਕਿ ਨਹੀਂ। ਮੇਰੀ ਆਹੀ ਮੰਗ ਸੀਗੀ ਕਿ ਸਰ ਇਹਨੂੰ ਅਰੈਸਟ ਕੀਤਾ ਜਾਵੇ, ਇਹਦੇ ਤੇ ਇਨਵੈਸਟੀਗੇਸ਼ਨ ਕੀਤੀ ਜਾਵੇ।
ਕੀ ਭਰੋਸਾ ਦਿੱਤਾ ਗਿਆ ਡੀਜੀਪੀ ਸਾਹਿਬ ਵੱਲੋਂ?
ਸਰ ਉਹਨਾਂ ਨੇ ਭਰੋਸਾ ਆ ਦਿੱਤਾ ਹੈ, ਉਹਨਾਂ ਨੇ ਸੀ ਬੀ ਆਈ ਵਾਲੇ ਜਿਹੜੇ ਸਰ ਸੀਗੇ ਉਹਨਾਂ ਨਾਲ ਕੰਟੈਕਟ ਕੀਤਾ ਅਤੇ ਪ੍ਰੋਸੀਜਰ ਨੂੰ ਜਲਦ ਤੋਂ ਜਲਦ ਨਤੀਜੇ ਤੱਕ ਪਹੁੰਚਾਉਣ ਦਾ ਕੀਤਾ ਹੈ। ਤਾਂ ਉਹਨਾਂ ਨੇ ਮੈਨੂੰ ਆ ਕਿਹਾ ਆ ਕਿ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਓ, ਕੋਈ ਇੱਦਾਂ ਦੀ ਚੀਜ਼ ਨਹੀਂ ਹੋਏਗੀ, ਸਾਡੇ ਵੱਲੋਂ ਤੁਹਾਨੂੰ ਪ੍ਰੋਟੈਕਸ਼ਨ ਵੀ ਦਿੱਤੀ ਜਾਊਗੀ, ਜੇ ਇੱਦਾਂ ਦਾ ਕੁਝ ਕਰਦੇ ਆ ਤਾਂ ਇਹਨਾਂ 'ਤੇ ਅਰੈਸਟ ਵੀ ਕੀਤੀ ਜਾਊਗੀ।
ਲੱਗ ਰਿਹਾ ਡਰ ਲੱਗ ਰਿਹਾ?
ਸਰ ਬਹੁਤ ਜ਼ਿਆਦਾ, ਕਿਉਂਕਿ ਸਰ ਇਹਨਾਂ ਦੇ ਖਿਲਾਫ ਉੱਠਣਾ ਹੀ ਬਹੁਤ ਵੱਡੀ ਆਪਣੇ ਆਪ 'ਚ ਹੈ, ਕਿਉਂਕਿ ਇਹਨਾਂ ਦੇ ਖਿਲਾਫ ਜਿਹੜਾ ਵੀ ਅੱਜ ਤੱਕ ਬੋਲਿਆ ਹੈ ਸਰ, ਉਹ ਦਿਖਿਆ ਹੀ ਨਹੀਂ ਸਰ। ਪਹਿਲੀ ਗੱਲ ਤਾਂ ਕੋਈ ਉੱਠਦਾ ਹੀ ਨਹੀਂ ਹੈਗਾ, ਤੇ ਜੇ ਕੋਈ ਉੱਠਦਾ ਆ ਉਹਨੂੰ ਆ ਦਬਾ ਦਿੰਦੇ ਆ।
ਹੂੰ ਹੂੰ ਹੂੰ
ਬਸ ਆਹੀ ਹੈਗਾ ਆ ਕਿ ਸਾਰਿਆਂ ਦਾ ਸਪੋਰਟ ਸੀਗਾ, ਉਹਦੇ ਕਰਕੇ ਇੱਥੇ ਤੱਕ ਪਹੁੰਚੇ ਆ। ਪਰ ਆਹ ਹੈਗਾ ਆ ਸਰ, ਛੋਟੀ ਜਿਹੀ ਬੱਚੀ ਹੈਗੀ ਹੈ ਸਰ, ਉਹਦੇ ਬਾਰੇ ਸੋਚ ਕੇ ਬਹੁਤ ਜ਼ਿਆਦਾ ਆਉਂਦਾ ਹੈ।
ਹੂੰ
ਤੇ ਸਰ ਇਹਨਾਂ ਨੇ ਉਹੀ ਚੀਜ਼ਾਂ ਕਿ ਮੇਰੇ ਹਸਬੈਂਡ ਉੱਤੇ ਵੀ ਐਲੀਗੇਸ਼ਨ ਲਾਣੇ ਸ਼ੁਰੂ ਕਰ ਦਿੱਤੇ ਗਲਤ ਗਲਤ, ਕਿ ਇਹਨਾਂ ਨੇ ਕਿਸੇ ਦਾ ਰੇਪ ਕੀਤਾ ਆ ਜਾਂ ਇਹਨਾਂ ਉੱਤੇ ਗਲਤ ਐਫ ਆਈ ਆਰ ਜਾਂ ਮੇਰੇ ਪੇਰੈਂਟਸ ਨੂੰ ਵਿੱਚ ਘਸੀਟਣਾ। ਉਹੀ ਚੀਜ਼ ਆ ਕਿ ਮੈਨੂੰ ਕੱਲੀ ਕਰ ਦੇਣਾ ਆ ਕਿ ਮੈਂ ਤੇ ਕੀ ਜਿੱਦਾਂ ਇਹਨਾਂ ਨੇ ਕਿਹਾ ਸੀਗਾ ਕਿ ਮੈਂ ਤੈਨੂੰ ਇੰਨਾ ਕੁ ਇਕੱਲਾ ਕਰ ਦਾਂਗਾ, ਜਿਹੜਾ ਵੀ ਤੇਰੇ ਸਪੋਰਟ 'ਚ ਆਊਗਾ ਕੋਈ ਅਸੀਂ ਰਹਿਣ ਨਹੀਂ ਦੇਣਾ, ਤੂੰ ਕੀ ਕਰ ਲੂੰਗੀ ਫਿਰ ਸਾਡਾ।
ਬਿਲਕੁਲ ਠੀਕ ਹੈ।